ਸਵੇਰੇ ਉਠਾਇਆ ਗਿਆ, ਕਿੱਦਾਂ ਦਾ ਮਾਹੌਲ ਸੀ? ਸੁਣਨ ਚ ਆਇਆ ਕਿ ਕੈਬਨ ਤੋੜਿਆ ਗਿਆ, ਕੀ ਹਾਲਾਤ ਸੀਗੇ ਜਦੋਂ ਤੁਹਾਨੂੰ ਲੈ ਕੇ ਗਏ?
ਦੇਖੋ, ਉਸ ਸਮੇਂ ਦੇ ਮਾਹੌਲ ਜਿਹੜਾ ਹਾਲਾਤ ਸੀਗਾ, ਇੱਕ ਤਰ੍ਹਾਂ ਦਾ ਗੁੰਡਾਗਰਦੀ ਵਾਲਾ ਮਾਹੌਲ ਸੀਗਾ। ਮੈਂ ਅੰਦੋਲਨਕਾਰੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮਤਲਬ ਅਗਰ 2-4 ਮਿੰਟ ਦਾ ਅੱਗਾ ਪਿੱਛਾ ਹੋ ਜਾਂਦਾ, ਲੋਕ ਇਕੱਠੇ ਹੋ ਜਾਂਦੇ, ਤਾਂ ਸ਼ਾਇਦ ਮਤਲਬ ਇੱਥੇ ਕੋਈ ਹੋਰ ਮਤਲਬ ਵੱਡੀ ਅਪ੍ਰਿਯ ਘਟਨਾ ਵਾਪਰਦੀ। ਵਾਹਿਗੁਰੂ ਦੀ ਰਹਿਮਤ ਰਹੀ ਹੈ, ਕੋਈ ਨੁਕਸਾਨ ਤੋਂ ਬਚ ਗਏ। ਚਲੋ, ਸਾਡਾ ਤਾਂ ਅੰਦੋਲਨ ਨੂੰ ਡੈਮੇਜ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ, ਲੇਕਿਨ ਅਸੀਂ ਫਿਰ ਵੀ ਮਤਲਬ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ ਕਿ ਕਿਸੇ ਮਾੜੀ ਘਟਨਾ ਤੋਂ ਮਤਲਬ ਬਚਾਅ ਰਹਿ ਗਿਆ। ਲੋਕ ਜਿੰਨੀ ਗਿਣਤੀ 'ਚ ਇੱਥੇ ਸੀਗੇ ਤੇ ਜਿੰਨੇ ਗੁੱਸੇ 'ਚ ਉੱਥੇ ਲੋਕ ਪਹੁੰਚੇ, ਤਾਂ ਜ਼ਰੂਰ ਮਤਲਬ ਕੋਈ ਨਾ ਕੋਈ ਨੁਕਸਾਨ ਹੋਣਾ ਸੀ ਉੱਥੇ। ਔਰ ਉਸ ਤੋਂ ਬਾਅਦ ਜਿਹੜਾ ਇੱਥੇ ਸਾਰੀ ਘਟਨਾ ਵਾਪਰਨ ਤੋਂ ਬਾਅਦ ਕੈਬਨ ਕੂਬਨ ਤੋੜ ਕੇ ਸਾਰਾ ਕੁਝ ਕਰਕੇ ਲੈ ਕੇ ਗਏ ਨੇ। ਤੇ ਉੱਥੇ ਜਾ ਕੇ ਉਹਨਾਂ ਦੀ ਕੋਸ਼ਿਸ਼ ਸੀਗੀ, ਜਾ ਕੇ ਇਹਨਾਂ ਨੇ ਮੈਨੂੰ ਪਹਿਲਾਂ ਇਹ ਕਿਹਾ ਵੀ ਤੁਸੀਂ ਚਾਹ ਪੀਏ ਆਪਾਂ। ਮੈਂ ਕਿਹਾ ਵੀ ਦੇਖੋ, ਮੈਂ ਤਾਂ ਚਾਹ ਨਹੀਂ ਪੀਣੀ। ਤਾਂ ਉਹਨਾਂ ਦੀ ਇਹ ਸੀ ਗੱਲ ਵੀ ਤੁਸੀਂ ਮਤਲਬ ਕਿਉਂ ਨਹੀਂ ਪੀਂਦੇ ਚਾਹ, ਚਾਹ ਤਾਂ ਪੀਓ। ਤਾਂ ਮੇਰਾ ਇਹ ਸੀਗਾ ਕਿ ਦੇਖੋ, ਮੇਰਾ ਅਨਸ਼ਨ ਅੱਜ। ਉਹਨਾਂ ਦੀ ਇਹ ਸੀ ਗੱਲ ਕਿ ਅਨਸ਼ਨ ਤੁਹਾਡਾ ਮਤਲਬ ਹੋਣਾ ਹੈ 1 ਵਜੇ, ਤੁਸੀਂ ਹੁਣੇ ਤਾਂ ਹੁਣ ਤਾਂ ਪੀ ਸਕਦੇ ਹੋ। ਤਾਂ ਮੇਰਾ ਇਹ ਸੀਗਾ ਕਿ ਦੇਖੋ, ਜੇ ਤਾਂ ਹੁੰਦਾ ਨਾਰਮਲ ਹਾਲਾਤਾਂ 'ਚ ਅਨਸ਼ਨ ਸ਼ੁਰੂ ਕਰਨ ਵਾਲੀ ਗੱਲ, ਤਾਂ 1 ਵਜੇ ਹੋਣਾ ਸੀ। ਲੇਕਿਨ ਜੋ ਹਾਲਾਤ ਪਰਿਸਥਿਤੀਆਂ ਚੇਂਜ ਹੋਈਆਂ ਨੇ, ਉਸ ਗੁੱਸੇ ਦੇ ਵਿੱਚੋਂ, ਉਸ ਰੰਜਿਸ਼ੀ ਦੇ ਵਿੱਚੋਂ ਅਸੀਂ ਮਤਲਬ ਮੇਰਾ ਅਨਸ਼ਨ ਮਤਲਬ ਹੁਣੇ ਤੋਂ ਸ਼ੁਰੂ ਹੈ, ਜਦੋਂ ਤੋਂ ਤੁਸੀਂ ਮੈਨੂੰ ਉੱਥੋਂ ਚੱਕ ਕੇ ਲਿਆਏ ਹੋ, ਤਾਂ ਮੈਂ ਕੁਝ ਖਾਣਾ ਪੀਣਾ ਨਹੀਂ ਹੈ। ਤੇ ਉਸ ਤੋਂ ਬਾਅਦ ਵਾਹਿਗੁਰੂ ਦੀ ਕਿਰਪਾ ਦੇ ਨਾਲ ਪ੍ਰਸ਼ਾਸਨ ਦੀ ਵੀ ਇੰਨੀ ਹਿੰਮਤ ਨਹੀਂ ਪਈ ਕਿਸੇ ਕਿਸਮ ਦੀ ਕੋਈ ਧੱਕੇਸ਼ਾਹੀ ਕਰਨ। ਇੱਕ ਵਾਰੀ ਮਤਲਬ ਹਸਪੀਟਲ ਦੀ ਟੀਮ ਆਈ, ਉਹਨਾਂ ਦੀ ਕੋਸ਼ਿਸ਼ ਸੀਗੀ ਕਿ ਕਿਸੇ ਤਰੀਕੇ ਨਾਲ ਟ੍ਰੀਟਮੈਂਟ ਕੀਤੀ ਜਾਏ, ਪਰ ਉਹ ਉਸ ਵੇਲੇ ਮੇਰਾ ਉਹਨਾਂ ਨੂੰ ਇਹ ਸੀਗਾ ਸਪਸ਼ਟ ਕਹਿਣਾ ਕਿ ਮੈਂ ਪ੍ਰੈਸ ਦੇ ਸਾਹਮਣੇ ਜਾ ਕੇ ਕਹਾਂਗਾ ਕਿ ਜੇਕਰ ਮੇਰੇ ਸਰੀਰ ਨੂੰ, ਮੇਰੀ ਬਾਡੀ ਨੂੰ ਕੋਈ ਨੁਕਸਾਨ ਹੁੰਦਾ ਹੈ, ਤਾਂ ਉਹ ਮਤਲਬ ਡੀਐਮਸੀ ਦੀ ਜਿਹੜੀ ਮੈਨੇਜਮੈਂਟ ਹੈ, ਇਹ ਜ਼ਿੰਮੇਵਾਰ ਹੋਏਗੀ। ਫਿਰ ਉਹਨਾਂ ਨੂੰ ਅਕਸਰ ਜਦੋਂ ਇਹ ਗੱਲ ਕਹੀ ਤੇ ਫਿਰ ਮਤਲਬ ਪ੍ਰਸ਼ਾਸਨਿਕ ਅਧਿਕਾਰੀ ਵੀ ਤੇ ਹਸਪੀਟਲ ਦੀ ਟੀਮ ਵੀ, ਉਹ ਸਾਰੇ ਮਤਲਬ ਪਿੱਛੇ ਹਟ ਗਏ। ਉਸ ਤੋਂ ਬਾਅਦ ਫਿਰ ਨਾ ਕੋਈ ਮੇਰਾ ਚੈੱਕਅਪ ਹੈ, ਮੇਰਾ ਸਟਾਰਟਿੰਗ 'ਚ ਹੀ ਕੋਈ ਚੈੱਕਅਪ ਨਹੀਂ ਹੋਇਆਗਾ ਨਾ, ਮਤਲਬ ਕੋਸ਼ਿਸ਼ ਕਰਦੇ ਰਹੇ। ਇੱਕ ਦੋ ਵਾਰੀ ਕਿਹਾ ਉਹਨਾਂ ਨੇ ਵੀ ਬੀਪੀ ਚੈੱਕ ਤਾਂ ਕਰ ਲਈਏ, ਹੋਰ ਨਹੀਂ ਕੁਛ ਤਾਂ। ਮੈਂ ਕਿਹਾ ਵੀ ਬੀਪੀ ਚੈੱਕ ਦਾ ਵੀ ਕੀ ਮਤਲਬ ਹੈ? ਦੇਖੋ, ਅਸੀਂ ਅਮਰਨ ਅਨਸ਼ਨ ਤੇ ਬੈਠੇ ਹਾਂ, ਮਰਨ ਵਾਸਤੇ ਬੈਠੇ ਹਾਂ।
ਸਰਕਾਰ ਜਾਂ ਤਾਂ ਸਾਡੀਆਂ ਮੰਗਾਂ ਮੰਨੇ, ਬੀਪੀ ਚੈੱਕ ਕਰਨ ਦੀ ਕੀ ਲੋੜ ਹੈ? ਸਰਕਾਰ ਮੰਗਾਂ ਮੰਨ ਲੇ ਤੇ ਅਸੀਂ ਮਤਲਬ ਆਪਣੇ ਆਪ ਹੀ ਉੱਠ ਖੜਾਂਗੇ। ਜਿਹੜਾ ਬੀਪੀ ਚੈੱਕ ਕਰਨਾ, ਇਹਦੇ ਦਾ ਮਤਲਬ ਇਹ ਹੈ ਕਿ ਤੁਸੀਂ ਮੰਨ ਲਓ ਮੇਰਾ ਬੀਪੀ ਹਾਈ ਹੈ, ਫਿਰ ਟ੍ਰੀਟਮੈਂਟ ਲੈਣੀ ਹੈ, ਤੇ ਟ੍ਰੀਟਮੈਂਟ ਲੈਣੀ ਹੈ ਜਿਉਂਦਾ ਰਹਿਣ ਵਾਸਤੇ। ਤਾਂ ਜਦੋਂ ਸਾਡੀ ਲੜਾਈ ਇਹ ਹੈ ਕਿ ਅਸੀਂ ਐਕਸਟ੍ਰੀਮ ਤੱਕ ਲੜਾਂਗੇ, ਅਸੀਂ ਮਰਨ ਤੱਕ ਜਾਵਾਂਗੇ, ਅਸੀਂ ਮਰਾਂਗੇ ਸ਼ਾਂਤਮਈ ਢੰਗ ਦੇ ਨਾਲ, ਤਾਂ ਫਿਰ ਮੈਡੀਸਨ ਦਾ ਕੀ ਕੰਮ ਹੈ? ਮੈਡੀਸਨ ਨਹੀਂ ਲੈਣਾ ਤੇ ਫਿਰ ਚੈੱਕਅਪ ਕਰਾ ਕੇ ਕੀ ਕਰਨਾ ਹੈ? ਮੈਨੂੰ ਲੱਗਦਾ ਜਿੰਨਾ ਕੁ ਗੁੰਡਾਗਰਦੀ ਕੀਤੀ, ਉਹ ਡਰ ਵੀ ਸੀ ਉਹਨਾਂ ਦੇ ਅੰਦਰ ਇੱਕ ਬਹੁਤ ਵੱਡਾ। ਜਦੋਂ ਮੈਨੂੰ ਲਿਜਾ ਕੇ ਉਹਨਾਂ ਨੇ ਗੱਡੀ 'ਚ ਬਿਠਾਇਆ, ਉਸ ਵੇਲੇ ਤਾਂ ਉਹਨਾਂ ਦੇ ਅਧਿਕਾਰੀ ਆਪਦੇ ਜਿਹੜੇ ਛੋਟੇ ਮੁਲਾਜ਼ਮ ਸੀਗੇ, ਉਹਨਾਂ ਨੂੰ ਗਾਲਾਂ ਕੱਢਦੇ ਤੱਕ ਸੁਣਿਆ ਮੈਂ, ਵੀ ਤੁਸੀਂ ਮਤਲਬ ਮਰਵਾਓਗੇ, ਕਦੋਂ ਫਟਾਫਟ ਬੈਠੋ ਗੱਡੀ ਦੇ ਵਿੱਚ, ਇਹ ਉਹ ਫਲਾਨ ਤੇ ਹੋਗਾ। ਇਸ ਤਰ੍ਹਾਂ ਦੀ ਮਤਲਬ ਬੋਲੀ ਬੋਲ ਰਹੇ ਸੀ ਆਪਣੇ ਮੁਲਾਜ਼ਮਾਂ ਨੂੰ ਔਰ ਪੂਰੀ ਤਰ੍ਹਾਂ ਡਰੇ ਹੋਏ ਸੀ। ਅੱਗੇ ਜਾ ਕੇ ਜਦੋਂ ਥੋੜਾ ਅਸੀਂ ਅੱਗੇ ਗਏ ਆ, ਤਾਂ ਅੱਗੇ ਕੁਦਰਤੀ ਟਰੱਕਾਂ ਦੇ ਕਰਕੇ ਮਤਲਬ ਜਾਮ ਲੱਗਿਆ ਹੋਇਆ ਸੀ। ਉਸ ਵੇਲੇ ਵੀ ਉਹਨਾਂ ਦੇ ਮੂੰਹੋਂ ਇਹ ਗੱਲ ਨਿਕਲੀ ਹੈ ਵੀ ਅੱਗੋਂ ਕਿਸਾਨ ਆ ਗਏ ਕਿਤੇ, ਵੀ ਜਿਹੜਾ ਅੱਗੋਂ ਸੜਕ ਰੁਕ ਗਈ ਹੈ, ਜੇ ਕਿਸਾਨਾਂ ਨੇ ਆ ਕੇ ਰੋਕ ਲਈ ਹੈ। ਤਾਂ ਕਹਿਣ ਤੋਂ ਭਾਵ ਆ ਵੀ ਇੱਥੇ ਬੈਠੇ ਕਿਸਾਨਾਂ ਦੇ ਇਕੱਠ ਤੋਂ ਉਹ ਪੂਰੇ ਘਬਰਾਏ ਹੋਏ ਸੀ, ਡਰੇ ਹੋਏ ਸੀ।
ਡੱਲੇਵਾਲ ਸਾਹਿਬ, ਜਿਵੇਂ ਗੱਲ ਕੀਤੀ ਜਾਵੇ, ਇੱਕ ਲਿਸਟ ਜਾਰੀ ਹੁੰਦੀ ਹੈ ਪ੍ਰਸ਼ਾਸਨ ਵੱਲੋਂ ਕਿ 105 ਮੁਲਾਜ਼ਮ ਜਿਹੜੇ ਸੀਗੇ, ਉਹਨਾਂ ਨੂੰ ਸਨਮਾਨ ਕਰਨ ਦੀ, 1000 ਰੁਪਏ ਦੇਣ ਦੀ, ਉਹ ਕਿਵੇਂ ਲੱਗਦਾ ਤੁਹਾਨੂੰ ਕਿ ਇੱਕ ਪਾਸੇ ਕੋਈ ਐਦਾਂ ਦਾ ਕੀ ਕੀਤਾ ਹੋਇਆ ਸੀ ਜਿਹੜਾ ਤੁਹਾਨੂੰ ਉਹਨਾਂ ਨੂੰ ਇਨਾਮ ਦੇਣਾ ਪੈ ਗਿਆ ਮੁਲਾਜ਼ਮ?
ਚਲੋ ਮੈਂ ਕਹੂੰਗਾ ਬਈ ਚਲੋ ਸਾਡੇ ਹੀ ਨੇ ਮੁਲਾਜ਼ਮ, ਸਾਡੇ ਧੀਆਂ ਪੁੱਤ ਹੈ। ਜੇ ਉਹਨਾਂ ਨੂੰ ਸਾਨੂੰ ਗ੍ਰਿਫਤਾਰ ਕਰਨ ਦੇ ਨਾਲ ਇਨਾਮ ਮਿਲਦਾ ਹੈ ਤਾਂ ਚੰਗੀ ਗੱਲ ਹੈ, ਇਨਾਮ ਮਿਲ ਜਾਣਾ ਚਾਹੀਦਾ ਹੈ। ਪਰ ਮੈਨੂੰ ਲੱਗਦਾ ਕਿ ਇਹ ਪਿਰਤ ਨਾ ਪਵੇ। ਇਹ ਪਿਰਤਾਂ ਪੈ ਜਾਂਦੀਆਂ ਨੇ ਕਿ ਅਗਲਾ ਕਹਿੰਦਾ ਲੈ ਵੀ ਜਿਵੇਂ ਹਰਿਆਣੇ ਵਾਲਿਆਂ ਨੇ ਸਾਡੇ ਤੇ ਗੋਲੀਆਂ ਚਲਾਉਣ ਵਾਲੇ ਉਹਨਾਂ ਦੇ ਨਾਮ ਸਿਲੈਕਟ ਕਰ ਲਏ ਰਾਸ਼ਟਰਪਤੀ ਅਵਾਰਡ ਦੇ ਲਈ, ਤੇ ਉਹਦੇ ਚੋਂ ਜੇਕਰ ਉਹੋ ਜਿਹੀ ਸੋਚ ਤੋਂ ਜੇ ਤਾਂ ਕੀਤਾ ਜਾ ਰਿਹਾ ਹੈ ਤਾਂ ਇਹ ਗੱਲ ਮਾੜੀ ਹੈ, ਕਿਉਂਕਿ ਆਪਦੇ ਜਿਹੜੀ ਸਰਕਾਰ ਇਹ ਇਨਾਮ ਅਨਾਉਂਸ ਕਰਨਾ ਇੱਕ ਬਹੁਤ ਵੱਡਾ ਸੰਕੇਤ ਦੇ ਰਿਹਾ ਹੈ। ਉਹ ਇਹ ਸੰਕੇਤ ਦੇ ਰਿਹਾ ਹੈ ਕਿ ਬਿਲਕੁਲ ਭਾਜਪਾ ਦੀਆਂ ਜਾਂ ਕੇਂਦਰ ਸਰਕਾਰ ਦੀਆਂ ਗਾਈਡਲਾਈਨਾਂ ਤੇ ਚੱਲ ਕੇ ਪੰਜਾਬ ਸਰਕਾਰ ਨੇ ਉਹਨਾਂ ਦੀ ਹੱਥ ਠੋਕੀ ਬਣਦਿਆਂ ਇਹ ਜਿਹੜਾ ਐਕਸ਼ਨ ਹੈ, ਜਿਹੜਾ ਸਾਡੇ ਤੇ ਜਿਹੜਾ ਮਿਸ਼ਨ ਉਹਨਾਂ ਨੇ ਜਿਹੜਾ ਜਿਹਨੂੰ ਕਹਿੰਦੇ ਵੀ ਸਾਡਾ ਸਫਲ ਮਿਸ਼ਨ ਹੈ, ਉਹ ਕਰਨ ਦੀ ਕੋਸ਼ਿਸ਼ ਕੀਤੀ ਹੈ।